ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਜਿਹੜੀ ਨਵੀਂ ਪੁਸਤਕ ਤਿਆਰ ਕੀਤੀ ਜਾ ਰਹੀ ਹੈ, ਉਹਦਾ ਬੇਟਾ ਪੈਰਾ ਨੰਬਰ ਤਿੰਨ ਕਰਨ ਲੱਗੇ ਆ। ਸੈੱਟ ਇੱਕ ਹੈ, ਠੀਕ ਹੈ। ਲਗਭਗ ਵੀਹ ਸੈੱਟ ਹੈ ਜਿਹੜੇ, ਉਹ ਵੀਹ ਸੈੱਟਾਂ ਦੀ ਪੁਸਤਕ ਹੋਊਗੀ। ਆਪਾਂ ਪਹਿਲਾ ਸੈੱਟ ਕਰ ਰਹੇ ਹਾਂ, ਤਾਂ ਬੇਟਾ ਇਹਦਾ ਨਾਲ ਦੀ ਨਾਲ ਤੁਸੀਂ ਅਭਿਆਸ ਕਰੀ ਜਾਣਾ ਆ। ਕੀ ਕਹਿੰਦਾ, ਆਪਾਂ ਪੈਰਾ ਪੜਾਂਗੇ, ਫਿਰ ਇਹਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ, ਸਿੱਖਿਆ ਮਨੁੱਖ ਨੂੰ ਮਨੁੱਖਤਾ ਦਾ ਅਸਲ ਰੂਪ ਪ੍ਰਦਾਨ ਕਰਦੀ ਹੈ। ਠੀਕ ਹੈ ਬੇਟਾ, ਮਤਲਬ ਜਿਉਣਾ ਸਿਖਾਉਂਦੀ ਆ ਮਨੁੱਖ ਦੀ ਤਰ੍ਹਾਂ। ਸਿੱਖਿਆ ਤੋਂ ਬਿਨਾਂ ਮਨੁੱਖ ਜਾਨਵਰ ਵਾਂਗ ਹੈ। ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਿੱਖਿਆ ਤੋਂ ਬਿਨਾਂ ਮਨੁੱਖ ਜਾਨਵਰ ਹੈ। ਤਾਂ ਬੇਟਾ ਸ਼ਾਸਤਰਾਂ 'ਚ ਕਿਹਾ ਗਿਆ ਵੀ ਸਿੱਖਿਆ ਤੋਂ ਬਿਨਾਂ ਮਨੁੱਖ ਜਾਨਵਰ ਦੀ ਨਿਆਈਂ ਹੀ ਹੈਗਾ। ਇਸ ਲਈ ਸਿੱਖਿਆ ਹਰ ਮਨੁੱਖ ਲਈ ਲਾਜ਼ਮੀ ਹੈ। ਮਰਦ ਅਤੇ ਔਰਤ ਦੋਵੇਂ ਮਿਲ ਕੇ ਇੱਕ ਮਜ਼ਬੂਤ ਸਮਾਜ ਦੀ ਨੀਂਹ ਰੱਖਦੇ ਹਨ। ਠੀਕ ਹੈ ਬੇਟਾ, ਔਰਤ ਤੋਂ ਬਿਨਾਂ ਮਰਦ ਸਮਾਜ ਅਧੂਰਾ ਹੈ। ਸਾਡੇ ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜਿੱਥੇ ਔਰਤਾਂ ਦੀ ਪੂਜਾ ਹੁੰਦੀ ਹੈ, ਉੱਥੇ ਦੇਵਤੇ ਅਤੇ ਖੁਸ਼ਹਾਲੀ ਦਾ ਵਾਸ ਹੁੰਦਾ ਹੈ। ਇਸ ਲਈ ਪ੍ਰਾਚੀਨ ਸਮੇਂ ਵਿੱਚ ਭਾਰਤ ਵਿੱਚ ਔਰਤਾਂ ਦੀ ਸਿੱਖਿਆ ਨੂੰ ਮਹੱਤਵ ਦਿੱਤਾ ਜਾਂਦਾ ਸੀ। ਠੀਕ ਹੈ ਬੇਟਾ, ਤਾਂ ਪਹਿਲੇ ਕਿਉਂਕਿ ਸਾਡੇ ਸ਼ਾਸਤਰਾਂ ਦੇ ਵਿੱਚ ਵੀ ਇਹ ਗੱਲ ਕਹੀ ਗਈ ਹੈ, ਤਾਂ ਇਸ ਕਰਕੇ ਪ੍ਰਾਚੀਨ ਸਮੇਂ ਦੇ ਵਿੱਚ ਔਰਤਾਂ ਦੀ ਸਿੱਖਿਆ ਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਸੀ। ਭਾਰਤ ਕਈ ਸਾਲਾਂ ਤੱਕ ਮੁਗਲਾਂ ਅਤੇ ਅੰਗਰੇਜ਼ਾਂ ਦਾ ਗੁਲਾਮ ਰਿਹਾ। ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਜਿਹੜੇ ਹੈਗੇ ਵਿਦੇਸ਼ੀ ਸ਼ਾਸਕ ਆ ਗਏ, ਹੈ ਨਾ, ਤਾਂ ਭਾਰਤ ਕਾਫੀ ਸਮਾਂ ਗੁਲਾਮ ਰਿਹਾ। ਵਿਦੇਸ਼ੀ ਸ਼ਾਸਕਾਂ ਨੇ ਇੱਥੋਂ ਦੀ ਸਿੱਖਿਆ ਅਤੇ ਸੱਭਿਆਚਾਰ ਨੂੰ ਪ੍ਰਭਾਵਿਤ ਕੀਤਾ। ਵਿਦੇਸ਼ੀ ਹਾਕਮਾਂ ਦੁਆਰਾ ਔਰਤਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ। ਠੀਕ ਹੈ, ਲੁੱਟ ਖੋਹ ਕੀਤੀ ਜਾਂਦੀ ਸੀ ਬੇਟਾ, ਜਦੋਂ ਉਹਨਾਂ ਨੇ ਕਬਜ਼ਾ ਹੀ ਕਰ ਲਿਆ ਭਾਰਤ 'ਤੇ ਆ ਕੇ। ਠੀਕ ਹੈ, ਤਾਂ ਇਸ ਦੇ ਨਤੀਜੇ ਵਜੋਂ ਬਾਲ ਵਿਆਹ ਅਤੇ ਸਤੀ ਪ੍ਰਥਾ ਸ਼ੁਰੂ ਹੋ ਗਈ। ਵਿਦੇਸ਼ੀ ਸ਼ਾਸਕਾਂ ਨੇ ਕਿਉਂਕਿ ਔਰਤਾਂ ਦਾ ਸ਼ੋਸ਼ਣ ਕਰਦੇ ਸੀ, ਇਹਦੇ ਨਤੀਜੇ ਵਜੋਂ ਬਾਲ ਵਿਆਹ ਕਰ ਦਿੱਤੇ ਜਾਂਦੇ ਸੀ, ਸਤੀ ਪ੍ਰਥਾ ਸ਼ੁਰੂ ਹੋ ਗਈ। ਔਰਤਾਂ ਦੀ ਸੁਰੱਖਿਆ ਲਈ ਉਹਨਾਂ ਨੂੰ ਘਰਾਂ ਦੀਆਂ ਚਾਰ ਦੀਵਾਰੀਆਂ ਵਿੱਚ ਸੀਮਤ ਰੱਖਿਆ ਗਿਆ ਸੀ। ਠੀਕ ਹੈ ਬੇਟਾ, ਔਰਤਾਂ ਨੂੰ ਬਾਹਰ ਨਹੀਂ ਸੀ ਨਿਕਲਣ ਦਿੱਤਾ ਜਾਂਦਾ, ਕਿਉਂਕਿ ਸਮਾਜਿਕ ਵਰਤਾਰਾ ਇਹੋ ਜਿਹਾ ਹੋ ਗਿਆ ਸੀ, ਦੂਜੇ ਬਾਹਰੀ ਸ਼ਾਸਕ ਆ ਜਿਹੜੇ ਉਹ ਆ ਗਏ ਸੀਗੇ ਇੱਥੇ, ਠੀਕ ਆ, ਉਹ ਰਾਜ ਕਰਦੇ ਪਏ ਸੀ। ਸਮਾਜ ਮਰਦ ਪ੍ਰਧਾਨ ਹੋ ਗਿਆ। ਉੱਨੀ ਸੌ ਸੰਤਾਲੀ ਵਿੱਚ ਆਜ਼ਾਦੀ ਪ੍ਰਾਪਤ ਕਰਨ ਤੋਂ ਬਾਅਦ ਭਾਰਤੀ ਔਰਤਾਂ ਨੂੰ ਮਰਦਾਂ ਦੇ ਬਰਾਬਰ ਪੂਰੇ ਅਧਿਕਾਰ ਦਿੱਤੇ ਗਏ। ਔਰਤਾਂ ਦੀ ਸਿੱਖਿਆ ਤੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਿਆ ਜਾਂਦਾ ਸੀ। ਅੱਜ ਕੱਲ੍ਹ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਸਮਝਿਆ ਜਾਂਦਾ ਹੈ। ਅੱਜ ਔਰਤਾਂ ਆਰਥਿਕ, ਸਮਾਜਿਕ, ਰਾਜਨੀਤਿਕ, ਧਾਰਮਿਕ, ਵਿਗਿਆਨਕ ਆਦਿ ਹਰ ਖੇਤਰ ਵਿੱਚ ਮਰਦਾਂ ਤੋਂ ਅੱਗੇ ਨਿਕਲ ਗਈਆਂ ਹਨ।
Shrimati Indira Gandhi, Mother Teresa, Kalpana Chawla, Kiran Bedi, P T Usha ਵਰਗੀਆਂ ਔਰਤਾਂ ਨੇ ਮਰਦਾਂ ਨੂੰ ਪਿੱਛੇ ਛੱਡ ਦਿੱਤਾ ਹੈ। ਠੀਕ ਹੈ ਬੇਟਾ, ਇਹ ਪੈਰਾ ਆਪਾਂ ਪੜ੍ਹ ਲਿਆ। ਹੁਣ ਬੇਟਾ ਆਪਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਕਰਾਂਗੇ। ਤਾਂ ਕਹਿੰਦਾ ਬੇਟਾ, ਸਿੱਖਿਆ ਤੋਂ ਬਿਨਾਂ ਆਦਮੀ ਕਿਹੋ ਜਿਹਾ ਹੁੰਦਾ ਹੈ? ਆਪਾਂ ਪੈਰੇ 'ਚ ਸ਼ੁਰੂ 'ਚ ਹੀ ਪੜ੍ਹਿਆ ਸੀਗਾ ਵੀ ਮਨੁੱਖਤਾ ਦਾ ਅਸਲ ਰੂਪ ਪ੍ਰਦਾਨ ਕਰਦੀ ਹੈ, ਸਿੱਖਿਆ ਤੋਂ ਬਿਨਾਂ ਮਨੁੱਖ ਆ ਜਿਹੜਾ ਜਾਨਵਰ ਵਾਂਗ ਹੁੰਦਾ ਆ। ਠੀਕ ਹੈ ਬੇਟਾ। ਅੱਗੇ, ਭਾਰਤੀ ਔਰਤਾਂ ਨੂੰ ਮਰਦਾਂ ਦੇ ਬਰਾਬਰ ਅਧਿਕਾਰ ਕਦੋਂ ਮਿਲੇ? ਬੇਟਾ ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀ ਵੀ ਜਦੋਂ ਭਾਰਤ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਤੋਂ ਬਾਅਦ 'ਚ ਉਹਨਾਂ ਨੂੰ ਮਰਦਾਂ ਦੇ ਬਰਾਬਰ ਅਧਿਕਾਰ ਆ ਜਿਹੜੇ ਮਿਲੇ। ਠੀਕ ਹੈ, ਪਹਿਲਾਂ ਬ੍ਰਿਟਿਸ਼ ਸਮੇਂ ਉਹਨਾਂ ਨੂੰ ਘਰ ਦੀਆਂ ਚਾਰ ਦੀਵਾਰੀਆਂ ਦੇ ਵਿੱਚ, ਤੇ ਉਦੋਂ ਬਾਅਦ ਦੇ ਵਿੱਚ ਬੇਟਾ ਸੀ ਪੋਰਸ਼ਨ ਆਉਂਦਾ ਆ, ਕਹਿੰਦਾ ਉੱਨੀ ਸੌ ਸੰਤਾਲੀ ਵਿੱਚ ਆਜ਼ਾਦੀ ਪ੍ਰਾਪਤ ਕਰਨ ਤੋਂ ਬਾਅਦ ਦੇ ਵਿੱਚ। ਇਹ ਉੱਤਰ ਸੀਗਾ ਬੇਟਾ ਇਹਦਾ। ਠੀਕ ਹੈ ਬੇਟਾ। ਸਵਾਲ ਨੰਬਰ ਤੇਰਾਂ ਕਹਿੰਦਾ ਇੱਕ ਮਜ਼ਬੂਤ ਸਮਾਜ ਦੀ ਨੀਂਹ ਕੌਣ ਰੱਖਦਾ ਹੈ? ਆਪਾਂ ਪੈਰੇ 'ਚ ਪੜ੍ਹਿਆ ਸੀ, ਨਰ ਤੇ ਮਾਦਾ ਦੋਵੇਂ ਰਲ ਕੇ ਇਕੱਠੇ ਇੱਕ ਮਜ਼ਬੂਤ ਸਮਾਜ ਦੀ ਨੀਂਹ ਰੱਖਦੇ ਆ। ਅੱਗੇ ਕੀ ਕਹਿੰਦਾ ਪਿਆ? ਕਿਹੜੇ ਖੇਤਰਾਂ ਵਿੱਚ ਔਰਤਾਂ ਮਰਦਾਂ ਨਾਲੋਂ ਅੱਗੇ ਵਧੀਆਂ ਹਨ? ਆਰਥਿਕ, ਸਮਾਜਿਕ, ਰਾਜਨੀਤਿਕ। ਆਪਾਂ ਪੈਰੇ 'ਚ ਪੜ੍ਹਿਆ ਸੀ ਹਰ ਖੇਤਰ ਦੇ ਵਿੱਚ ਔਰਤਾਂ ਮਰਦਾਂ ਨਾਲੋਂ ਅੱਗੇ ਵੱਧ ਗਈਆਂ ਆ। ਠੀਕ ਹੈ, ਕੁਛ ਔਰਤਾਂ ਦੇ ਆਪਾਂ ਨਾਂ ਵੀ ਪੜ੍ਹੇ ਸੀਗੇ, ਪੀ ਟੀ ਊਸ਼ਾ, ਸ਼੍ਰੀਮਤੀ ਇੰਦਰਾ ਗਾਂਧੀ, ਕਲਪਨਾ ਚਾਵਲਾ। ਠੀਕ ਹੈ, ਤਾਂ ਇਦੂ ਬਾਅਦ ਦੇ ਵਿੱਚ ਬੇਟਾ ਪੰਦਰਾਂ ਨੰਬਰ ਸਵਾਲ, ਆਖਰੀ ਸਵਾਲ ਆ ਗਿਆ ਇਸ ਤੀਜੇ ਪੈਰੇ ਦਾ। ਕਹਿੰਦਾ ਇਸ ਪੈਰੇ ਵਿੱਚੋਂ ਪੁਰਾਣਾ ਸ਼ਬਦ ਦਾ ਸਮਾਨ ਅਰਥੀ ਸ਼ਬਦ ਲਿਖੋ। ਪੁਰਾਣਾ ਦਾ ਬੇਟਾ ਹੁੰਦਾ ਆ ਪ੍ਰਾਚੀਨ, ਪ੍ਰਾਚੀਨ ਨੂੰ ਵੀ ਪੁਰਾਣਾ ਕਿਹਾ ਜਾਂਦਾ ਆ। ਠੀਕ ਹੈ ਬੇਟਾ, ਤਾਂ ਇਹਦੇ ਨਾਲ ਹੀ ਬੇਟਾ ਇਹ ਪੰਦਰਾਂ ਨੰਬਰ ਸਵਾਲ ਆ ਜਿਹੜਾ ਕੰਪਲੀਟ ਹੋ ਗਿਆ। ਇਸ ਪੈਰੇ ਦੇ ਸਾਰੇ ਸਵਾਲ ਕੰਪਲੀਟ ਹੋ ਗਏ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।